ਜਰਾ ਸੁਖਪਾਲ ਸਿੰਘ ਖਹਿਰੇ ਦੇ ਮਾਮਲੇ ਤੇ। ਖੈਹਰਾ ਸਾਹਿਬ ਵੀ ਵੈਸੇ ਤਾਂ ਤੁਹਾਨੂੰ ਪਤਾ ਕਿ ਜਦੋਂ ਆਉਂਦੇ ਹੈਗੇ ਰੌਣਕਾਂ ਹੀ ਲਾ ਦਿੰਦੇ, ਖਾਸ ਕਰ ਉਹ ਸੋਸ਼ਲ ਮੀਡੀਆ ਹੋਵੇ, ਮੀਡੀਆ ਹੋਵੇ। ਤਾਂ ਉਹ ਆ ਗਏ ਨੇ ਸੰਗਰੂਰ ਤੋਂ ਮੈਦਾਨ ਦੇ ਵਿੱਚ ਮਿੰਟੂ ਜੀ। ਕੱਲ੍ਹ ਉਹਨਾਂ ਨੇ ਪਹਿਲੀ ਉਡਾਰੀ ਮਾਰੀ ਆ ਕੇ 'ਜੰਪ' ਸਿੱਧਾ ਜਾ ਕੇ ਧੂਰੀ। ਤਾਂ ਧੂਰੀ ਜਾਣ ਸਾਰ ਉਹਨਾਂ ਨੇ ਚੱਕ ਕੇ ਤੇ ਗੋਲਡੀ ਨੂੰ ਕਹਿੰਦੇ ਕਿ ਬਾਈ ਇਹ ਤਾਂ ਮੇਰਾ, ਕਹਿੰਦੇ ਕਿ ਮਹਿਤਾਬ ਦਾ, ਮੈਨੂੰ ਤਾਂ ਇੱਦਾਂ ਜਾਪਦਾ ਜਿੱਦਾਂ ਮਹਿਤਾਬ ਹੋਵੇ। ਕਹਿੰਦੇ ਕਿ ਬਾਈ ਸਾਡਾ ਬੱਚਾ ਵੀ, ਛੋਟਾ ਭਰਾ ਵੀ ਆ। ਫਿਰ ਉਹਨਾਂ ਦੀ ਵਾਈਫ ਦਾ ਜ਼ਿਕਰ ਵੀ ਕੀਤਾ। ਤਾਂ ਉਸ ਤੋਂ ਬਾਅਦ ਹੋਰ ਗੱਲਾਂ ਬਾਤਾਂ ਖੋਲੀਆਂ, ਕਹਿੰਦੇ ਕਿ ਬਾਈ ਹੋਰ ਤਾਂ ਗੱਲਾਂ ਦਾ ਪਤਾ ਨਹੀਂ, ਕਹਿੰਦੇ ਕਿ ਝੰਡੀ ਵਾਲੀ ਕਾਰ ਗੋਲਡੀ ਦੀ 27 ਦੇ ਵਿੱਚ ਪੱਕੀ ਆ। ਮੈਂ ਕਿਹਾ ਸਰਕਾਰ ਬਣਨ ਤੋਂ ਬਾਅਦ ਹੀ ਮਿਲੂਗੀ ਉਹ ਕਿ ਪਹਿਲਾਂ ਦਵਾ ਦੇਣਗੇ ਖੈਹਰਾ ਸਾਹਿਬ?
ਬਿਲਕੁਲ।
ਤੇ ਖੈਹਰਾ ਸਾਹਿਬ ਹੁਣ ਇਹ ਗੱਲ ਇਹ ਹੈ ਵੀ ਉਸ ਤੋਂ ਬਾਅਦ ਫਿਰ ਮੈਨੂੰ ਲੱਗਦਾ ਵਿਜੇ ਸਿੰਗਲਾ ਕੋਲ ਚਲੇ ਗਏ, ਫਿਰ ਉਸ ਤੋਂ ਬਾਅਦ ਹੋਰ ਵੀ ਉਹਨਾਂ ਨੇ ਉਡਾਰੀਆਂ ਮਾਰੀਆਂ। ਖੈਹਰਾ ਸਾਹਿਬ ਪੂਰੇ ਐਂ ਕਹਿ ਲਓ ਕਿ ਫਾਰਮ ਦੇ ਵਿੱਚ ਹੈ। ਇੱਕ ਵਾਰੀ ਕਹਿੰਦੇ ਕਿ ਕਿਸਾਨ ਵਾਢੀ ਵਾਲੇ ਪਾਸੇ ਆ ਤੇ ਅਸੀਂ ਜਰਾ ਜਿਹੜੇ ਰੁੱਸੇ ਗਿੱਲੇ ਆ ਨਾ ਸਾਰੇ, ਉਹ ਮਨਾ ਲਈਏ ਇਨ ਮੀਨ ਟਾਈਮ।
ਨਹੀਂ ਨਹੀਂ, ਠੀਕ ਹੈ, ਠੀਕ ਹੈ,
ਜੀ, ਤਾਂ ਕੀ ਲੱਗਦਾ ਤੁਹਾਨੂੰ ਖੈਹਰਾ ਸਾਹਿਬ ਦਾ ਮਾਹੌਲ?
ਸਹੀ ਹੈ, ਸਹੀ ਹੈ। ਬਾਕੀ ਬਈ ਜਿਹੜਾ ਫਰਿੱਜ 'ਚ ਜਾ ਕੇ ਇਹਨਾਂ ਦਾ ਦਸਤਾ ਜਾ ਕੇ ਨਾ ਉਹ ਮੀਟ ਦੇ ਬਹਾਨੇ ਬੰਦਾ ਮਾਰ ਦਿੰਦਾ, ਧਾਰਮਿਕ ਜੈਕਾਰੇ ਲਾਉਣ ਦੇ ਨਾਂ ਤੇ ਬੰਦਾ ਮਾਰ ਦਿੰਦਾ।
ਜੀ ਜੀ।
ਸੋਚ ਜੋ ਸਾਡੀ ਵਿਭਿੰਨਤਾ ਹੈ ਉਹਦੇ ਤੇ ਸੁਹਾਗਾ ਫਿਰਨ ਨੂੰ ਫਿਰਦਾ। ਮੈਂ ਕਤਈ ਉਹਨਾਂ ਦੇ ਨਾਲ ਨਹੀਂ, ਉਹਨਾਂ ਦੇ ਵਿਰੋਧ 'ਚ ਹੀ ਹਾਂ। ਚਾਹੇ ਮੈਨੂੰ ਕਿ ਜਿਹਦੇ ਮਰਜ਼ੀ ਪੱਖ 'ਚ ਖਿਲਾਰ ਦਿਓ, ਮੈਂ ਐਲਾਨੀਆ ਕਹਿ ਦਿੰਦਾ। ਹੋਰ ਵੀਰ ਸੁਖਬੀਰ ਜੀ, ਠੀਕ ਹੈ ਨਾ, ਮੈਂ ਐਲਾਨੀਆ ਖਲੋਤਾ ਤੇ ਜ਼ਿੰਦਗੀ ਦੇ ਆਖਰੀ ਦਮ ਤੱਕ ਖਲੋਤਾ ਵਾਂ, ਮੈਂ ਨਹੀਂ ਜਾਊਂਗਾ ਉੱਧਰ।
ਜੀ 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 ਜੀ
ਜੇ ਸਾਡੇ ਇੱਥੇ ਸਾਡੇ ਪੰਜਾਬ 'ਚ ਰਹਿੰਦੇ ਕਿਸੇ ਘੱਟ ਗਿਣਤੀ ਨਾਲ ਕੋਈ ਕਰੇਗਾ ਨਾ, ਮੈਂ ਉਹਦੇ ਵੀ ਖਿਲਾਫ ਹਾਂ। ਇਹ ਵੀ ਸਾਡੇ ਭਰਾ ਆ, ਇਹ ਵੀ ਗੱਲ ਮੈਂ ਤੁਹਾਨੂੰ ਕਲੀਅਰ ਕਰ ਦੇਵਾਂ।
ਜੀ।
ਸੋ ਬਾਕੀ ਹੁਣ ਜਿਹਨੂੰ ਮਰਜ਼ੀ ਜਿਹਦੇ ਮਰਜ਼ੀ ਖਾਤੇ 'ਚ ਰੱਖ ਲਿਓ, I don't care.
ਹਾਂ ਠੀਕ ਹੈ ਭਾਈ, ਜਿਹਨੇ ਰੱਖਣਾ ਰੱਖ ਲਓ, ਕੋਈ ਗੱਲ ਨਹੀਂ।
ਠੀਕ ਹੈ ਨਾ ਜੀ, ਜਿੱਥੇ ਮਰਜ਼ੀ ਰੱਖ ਲਓ, ਕੋਈ ਚੱਕਰ ਹੀ ਨਹੀਂ ਹੈਗਾ ਸਰ, ਕੋਈ ਚੱਕਰ ਨਹੀਂ, ਆਪਾਂ ਹਰੇਕ ਦਾ ਰਿਗਾਰਡ ਕਰਦੇ ਹਾਂ।
ਜੇ ਕਿਸੇ ਨੇ ਧੱਕਣਾ ਹੀ ਹੈ ਵੀ ਬਈ ਹੈ ਫਲਾਣੇ ਨਾਲ, ਤਾਂ ਉਹ ਗੱਲ ਵੱਖਰੀ ਹੈ। ਠੀਕ ਹੈ ਜੀ
ਅੱਛਾ, ਦੂਜੀ ਗੱਲ ਜਿਹੜੀ ਹੈ ਸਰ,
ਜੀ।
ਦੂਜੀ ਗੱਲ ਜਿਹੜੀ ਸੁਖਪਾਲ ਸਿੰਘ ਖਹਿਰਾ ਦੀ ਹੈ, ਵੇਖੋ ਤੁਸੀਂ ਉਹ ਜਿਹੜਾ ਹਰਡਲ ਰੇਸ ਵਾਲੀ ਗੱਲ ਕਹੀ ਹੈ ਕਿ ਮਤਲਬ ਕਿ ਰੇਸ ਜਿਹੜੀ ਹੈ ਉਹਦੇ ਵਿੱਚ ਸ਼ੁਰੂਆਤੀ ਦੌਰ 'ਚ ਇਹਨਾਂ ਨੇ ਇੱਕ ਸਫਲਤਾ ਹਾਸਲ ਕੀਤੀ, ਪਰ ਮੈਂ ਇਸ ਨੂੰ ਮੰਨੂਗਾ ਕਿ ਸਟਾਰਟਿੰਗ ਹੈ ਨਾ, ਆਗਾਜ਼ ਹੁਆ ਹੈ, ਅੰਜਾਮ ਖੁਦਾ ਜਾਣੇ।
ਔਕੜਾਂ ਬਹੁਤ ਨੇ। ਹਾਂਜੀ ਜੀ
ਇਹ ਕੋਈ ਮਤਲਬ ਕਿ ਸਫਲਤਾ ਦੀ ਗਰੰਟੀ ਨਹੀਂ, ਕਿਉਂਕਿ ਜਦੋਂ ਤੁਸੀਂ ਇਸ ਤਰ੍ਹਾਂ ਦੀ ਲੜਾਈ 'ਚੋਂ ਉਤਰਦੇ ਆ ਨਾ, ਲੜਾਈ 'ਚੋਂ ਉਤਰਦੇ ਹੋ ਹਜ਼ੂਰ, ਤਾਂ ਬਾਈ ਉਹਦੇ 'ਚ ਕੀ ਹੁੰਦਾ ਆ ਕਿ ਬਾਈ ਦੇਖੋ, ਜਿਹੜੀ ਇੱਕ ਨਾ ਬੜੀ ਖੂਬਸੂਰਤ ਕਿਸੇ ਨੇ ਗੱਲ ਕਹੀ ਸੀਗੀ, ਉਹ ਜ਼ਰੂਰ ਸੁਣਿਓ।
ਜੀ,
ਉਹਦੇ 'ਚ ਕਹਿੰਦਾ ਕਿ ਰਾਹ ਪੇ ਉਸਕੀ ਚਲੇ, ਰਾਹ ਪੇ ਉਸਕੀ ਚਲੇ ਔਰ ਇਮਤਿਹਾਨ ਕੋਈ ਨਾ ਹੋ, ਰਾਹ ਪੇ ਉਸਕੀ ਚਲੇ ਔਰ ਇਮਤਿਹਾਨ ਕੋਈ ਨਾ ਹੋ, ਮੁਮਕਿਨ ਹੀ ਨਹੀਂ ਆਤਿਸ਼ ਹੋ ਧੂਆਂ ਕੋਈ ਨਾ ਹੋ।
ਵਾਹ ਕੀ ਬਾਤ ਹੈ
ਜੇ ਉਹਦੇ ਰਾਹ ਤੇ ਚੱਲੋਗੇ ਇਮਤਿਹਾਨ ਤੇ ਮਤਲਬ ਕਿ ਸੋਚ ਕੇ ਹੀ ਰੱਖਿਓ ਕਿ ਇਮਤਿਹਾਨ ਹੋਣਗੇ ਹੋਣਗੇ। ਉਹ ਮਾਨੇ ਉਹ ਵੀ ਹੋ ਸਕਦਾ, ਉਤਲਾ ਵੀ ਹੋ ਸਕਦਾ, ਸੱਚ ਵੀ ਹੋ ਸਕਦਾ, ਇੱਕ ਯਾਰ ਵੀ ਹੋ ਸਕਦਾ ਤੁਹਾਡਾ, ਤਾਂ ਇਮਤਿਹਾਨ ਹੋਣਗੇ। ਤੇ ਕਹਿੰਦਾ ਕਿ ਆਤਿਸ਼ ਆਤਿਸ਼ ਹੁੰਦੀ ਹੈ ਜਿਹੜੇ ਆਪਾਂ ਬਰੂਦ ਚਲਾਉਣੇ, ਪਟਾਕੇ ਚਲਾਉਣੇ ਆ, ਵੀ ਜੇ ਇਹ ਜਲਦਾ ਤਾਂ ਕਿਵੇਂ ਸੰਭਵ ਹੈ ਕਿ ਧੂੰਆਂ ਨਾ ਹੋਵੇਗਾ? ਇਮਤਿਹਾਨ ਹੋਣਗੇ ਹੋਣਗੇ। ਸੋ ਇਹ ਜਿਹੜੀ ਲੜਾਈ ਆ, ਇਹਦੇ 'ਚ ਇਮਤਿਹਾਨ ਹੋਣੇ ਹੀ ਹੋਣੇ ਆ ਖੈਹਰਾ ਸਾਹਿਬ ਦੇ।
ਜੀ।
ਖੈਹਰਾ ਸਾਹਿਬ ਕੀ ਕਿ ਜਿਹੜੇ ਵੀ ਉੱਥੇ ਆਉਣਗੇ ਉਹਨਾਂ ਦੇ ਸਾਰਿਆਂ ਦੇ ਇਮਤਿਹਾਨ ਹੋਣ ਵਾਲੇ ਆ ਸੰਗਰੂਰ ਦੀ ਲੜਾਈ 'ਚ। ਤਾਂ ਇਹਨਾਂ ਨੇ ਚਲੋ ਮਨਾ ਲਿਆ ਗੋਲਡੀ, ਸਿੰਗਲਾ ਸਾਹਿਬ ਨਾਲ ਵੀ ਮੁਲਾਕਾਤ ਹੋ ਗਈ। ਇਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਕੰਮ ਕਿਸ ਤਰ੍ਹਾਂ ਸ਼ੁਰੂ ਕੀਤਾ ਤੁਸੀਂ ਦੇਖੋ ਕਿ ਚਲਦੀ ਗੱਡੀ 'ਚ ਇੱਕ ਇੰਟਰਵਿਊ ਦਿੱਤੀ ਆ, ਉਸ ਚਲਦੀ ਗੱਡੀ ਦੇ ਵਿੱਚ ਹੀ ਪਟਾਕਾ ਪਾਤਾ। ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਕਹਿ ਦਿੱਤਾ, ਹਾਲਾਂਕਿ ਕਹਿ ਦਿੱਤਾ ਕਿ ਜੀ ਇਹ ਸਬਜੈਕਟ ਟੂ ਕਰੈਕਸ਼ਨ ਹੋ ਸਕਦਾ ਕਿ ਇਹਨਾਂ ਨੇ ਰਾਸ਼ਟਰਪਤੀ ਦੀ ਵੋਟ ਭਾਜਪਾ ਨੂੰ ਪਾਈ ਹੈ।
ਜੀ।
ਮਤਲਬ ਕਿ ਚੱਲ ਪਿਆ ਕੰਮ। ਚੀਫ ਮਿਨਿਸਟਰ ਨੂੰ ਲੈ ਕੇ ਗੱਲ ਕਹਿ ਦਿੱਤੀ ਕਿ ਬਈ ਇਹ ਸੋਨਾ ਹੁਣ ਜਿਹੜਾ ਬਾਹਾਂ 'ਚ ਭਰਿਆ ਪਿਆ, ਇਹ ਕਿੱਥੋਂ ਆ ਗਿਆ? ਇਹ ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਆ, ਕਿ VIP culture ਜਿਹੜਾ ਖਤਮ ਹੋ ਗਿਆ। ਮਤਲਬ ਕਿ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਜਿਹੜਾ ਕੰਮ ਮੇਰਾ ਸੀ ਉਹ ਮੈਂ ਨਿਬੇੜ ਲਿਆ ਹੁਣ।
ਜੀ।
ਜਿਵੇਂ ਉਹ ਕਹਿੰਦਾ ਨਾ ਕਿ ਹੁਣ ਤੂੜੀ ਤੰਦ ਵੇਚ ਵੱਟ ਕੇ, ਬਈ ਉਹ ਤੂੜੀ ਤੰਦ ਵਾਲਾ ਕੰਮ ਸਾਂਭ ਲਿਆ ਹੁਣ। ਹੁਣ ਉਹ ਜਿਵੇਂ, ਹਾਂ ਬਿਲਕੁਲ, ਨਾ ਹਾਕੀ ਨਾ ਬੱਲਾ, ਕੱਲੇ ਨੂੰ ਕੱਲਾ।
ਮੇਲੇ 'ਚ ਆ ਗਏ ਬਸ, ਚੁਣਾਵੀ ਮੇਲਾ ਜੀ। ਜੀ।
ਪਰ ਇੱਥੇ ਕੰਮ ਜਿਹੜਾ ਉਹ ਬਹੁਤ ਕੋਨੀ ਆ। ਤਾਂ ਉਹਨਾਂ ਨੇ ਸਾਫ਼ ਕਰ ਦਿੱਤੇ ਆ ਕਿ ਇਸ਼ਾਰੇ ਉਹਨਾਂ ਦੇ ਸਾਫ਼ ਆ ਕਿ ਉਹ ਤਿਆਰ ਨੇ।
ਜੀ
ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਵੀ ਜੋ ਜਵਾਬੀ ਹਮਲੇ ਹੋਣੇ ਨੇ ਔਰ ਜੋ ਉਹਨਾਂ ਨੇ ਘੇਰਾ ਪਾਉਣਾ, ਉਹਨਾਂ ਨੇ ਇੱਥੋਂ ਤੱਕ ਦੇਖੋ, ਮੈਂ ਤੁਹਾਨੂੰ ਅੱਗੇ ਕਿਹਾ ਸੀਗਾ ਕਿ ਇਹ ਸਿੱਧੀ ਭਗਵੰਤ ਮਾਨ ਨੂੰ ਚੁਣੌਤੀ ਹੈ। ਅੱਜ ਹੀ ਉਹਨਾਂ ਦੀ ਸਟੇਟਮੈਂਟ ਸੀਗੀ ਕਿ ਮੈਂ ਕਹਿੰਦਾ ਕਿ ਬਾਈ ਤੂੰ ਸਿੱਧਾ ਆ ਮੈਦਾਨ 'ਚ, ਪੁੱਤਰਾ ਤੂੰ ਆ, ਯਾਨੀ ਆਹੀ ਕੁਝ ਕਹਿਣਾ ਹੈ sukhpal singh khaira ਨੇ।
ਜੀ।
ਔਰ ਸਭ ਤੋਂ ਵੱਡੀ ਗੱਲ ਕਿ ਡਿਬੇਟ ਵਾਸਤੇ ਚੈਲੰਜ, ਕਿ ਆ ਮਾਨ ਸਾਹਿਬ ਆ ਕੇ ਡਿਬੇਟ ਕਰ। ਵੈਸੇ ਉਹ ਤੇ ਬਹੁਤ ਰੁੱਖਾ ਬੋਲਦੇ ਨੇ, ਤੁਹਾਨੂੰ ਪਤਾ ਇੱਕ ਦੂਜੇ ਨੂੰ।
ਜੀ ਜੀ।
ਤਾਂ ਮਤਲਬ ਕਿ ਉਹਨਾਂ ਨੇ ਆਪਣਾ ਕੰਮ ਚਲਾ ਦਿੱਤਾ ਕਿ ਹਾਂ ਬਾਈ ਦੱਸ ਦਿੱਤਾ ਕਿ ਇਸ ਰਸਤੇ ਤੇ ਮੈਂ ਚੱਲੂੰਗਾ, ਇਸ ਤਰ੍ਹਾਂ ਦੀ ਮੇਰੀ ਸ਼ੈਲੀ ਹੋਏਗੀ, ਇਸ ਤਰ੍ਹਾਂ ਦੇ ਮੇਰੇ ਸਵਾਲਾਤ ਹੋਣਗੇ, ਇਸ ਤਰ੍ਹਾਂ ਦੇ ਮੇਰੇ ਜਵਾਬ ਹੋਣਗੇ।
ਜੀ।
ਤਾਂ ਗੱਲ ਇਹ ਹੈ ਕਿ ਹਰਡਲ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਹਰਡਲ ਠੀਕ ਹੈ, ਹਰਡਲ ਰੇਸ ਦੇ ਵਿੱਚ ਹਰਡਲ ਇੱਕ ਨਹੀਂ ਹੁੰਦਾ। ਜੇ ਤੁਸੀਂ ਹਰਡਲ ਰੇਸ ਦੇਖੋਗੇ ਨਾ, ਹਰਡਲ ਰੇਸ ਦੇ ਵਿੱਚ ਪੈਰ ਪੈਰ ਤੇ ਹਰਡਲ ਹੁੰਦੇ ਆ।
ਉਹ ਦੇਖਦੇ ਆ ਖੈਹਰਾ ਸਾਹਿਬ ਕਿੰਨੇ ਕੁ 'ਜੰਪ' ਲੈਂਦੇ ਆ ਨਾ।
ਹਾਂਜੀ, ਕਿੰਨੇ ਕੁ ਡਿੱਗਦੇ ਆ, ਕਿੰਨਾ ਕੁ ਲੇਟ ਹੁੰਦੇ ਆ, ਇਹ ਸੋ ਇੰਨਾ ਸੌਖਾ ਨਹੀਂ। ਔਰ ਉਹ ਵੀ ਕਹਿ ਰਹੇ ਆ ਕਿ ਹੋ ਸਕਦਾ ਮੈਂ ਹਾਰ ਜਾਵਾਂ, ਮਤਲਬ ਕਿ ਹੋ ਸਕਦਾ ਕੋਈ ਦੂਸਰਾ ਜਿੱਤ ਜਾਵੇ, ਪਰ ਇਹ ਲੜਾਈ ਜਿਹੜੀ ਆ ਦੋ ਧਿਰਾਂ ਦੀ ਜਿਹੜੀ ਆ ਲੜਾਈ ਆ ਕਿ ਇੱਕ ਮੇਰੀ ਉਹ ਧਿਰ ਆ ਸਾਹਮਣੇ ਜਿਹੜੀ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ ਤੇ ਦੂਸਰੀ ਧਿਰ ਉਹ ਹੈ ਜਿਹੜੀ ਇੱਥੇ ਇਹ ਸਭ ਕੁਝ ਕਰਦੀ ਆ।
ਜੀ।
ਖੈਰ ਦੇਖਦੇ ਆ ਹੁਣ ਇਸ ਲੜਾਈ ਦੇ ਵਿੱਚੋਂ ਕਿਵੇਂ ਉਹ ਨਿਖਰਦੇ ਆ, ਕਿਵੇਂ ਨਿਕਲਦੇ ਆ, ਨਿਖਰਦੇ ਆ ਕਿ ਬਿਖਰਦੇ ਆ।
ਹਾਂ, ਇਹ ਤਾਂ ਸਮਾਂ ਹੀ ਦੱਸੂਗਾ ਜੀ। ਜੀ ਜੀ
ਹਾਂਜੀ ਨਾ, ਉਹ ਕਹਿੰਦੇ ਨਾ ਇੱਕ ਚੋਟ ਸਹਿਕਰ ਕੰਕਰ, ਇੱਕ ਚੋਟ ਖਾਕਰ ਕੰਕਰ ਕੰਕਰ ਹੋ ਗਿਆ, ਇੱਕ ਚੋਟ ਸਹਿਕਰ ਸ਼ੰਕਰ ਸ਼ੰਕਰ ਹੋ ਗਿਆ।
ਜੀ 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 ਜੀ। ਇੱਧਰਲੇ ਪਾਸੇ ਕਰਨਵੀਰ ਰੰਧਾਵਾ ਜੀ, ਇਹ ਕਹਿੰਦੇ ਜੀ ਬਾਈ ਜੀ ਝਾੜੂ ਦੇ ਵਲੰਟੀਅਰ ਦੀ ਵੋਟਸ ਖੈਹਰਾ ਸਾਹਿਬ ਨੂੰ ਪੈਣਗੀਆਂ ਜੀ। ਕਹਿੰਦੇ ਕਿ ਬਾਈ ਉੱਪਰਲੇ ਪਾਸੇ ਬੱਬਲ ਜੀ ਉਹ ਲਿਖਦੇ ਪਏ 1.5 ਮਹੀਨਾ ਪਤਾ ਲੱਗੂਗਾ ਜੀ ਕੀ ਭਾਅ ਵਿਕਦੀ ਹੈ ਜੀ, ਉਹ ਤਾਂ ਟਾਈਮ ਹੀ ਦੱਸੂ ਪਟਾਕੇ ਪਾਉਣੇ ਆ ਕਿਹਦੇ ਪੈਂਦੇ ਆ ਪਟਾਕੇ ਬਾਈ।
ਹਾਂਜੀ ਹਾਂ,
ਤਾਂ ਉਹ ਤਾਂ ਸਮੇਂ ਦੇ ਨਾਲ ਪਤਾ ਲੱਗਣਾ ਬਾਈ, ਕੋਈ ਗੱਲ ਨਹੀਂ ਹੈ, ਹੌਲੀ ਹੌਲੀ ਮੈਦਾਨ ਖੁੱਲਦਾ ਜਾਊਗਾ, ਫਿਰ ਪਤਾ ਚੱਲਦਾ ਜਾਏਗਾ। ਮਾਲਵਾ ਬੈਲਟ ਕਹਿੰਦੇ ਕਿ ਸਿਮਰਨਜੀਤ ਮਾਨ ਮੁਕਾਬਲੇ ਚੋਂ ਬਾਹਰ ਹੋ ਜੂ ਜੀ ਲਾਸਟ ਤੱਕ ਜਾਂਦੇ ਜਾਂਦੇ। ਖੈਹਰਾ ਕਹਿੰਦੇ ਕਿ ਵੈਜੂ ਸੀਟ, ਕਹਿੰਦੇ ਕਿ ਲੈ ਜੂ ਸੀਟ ਕਹਿ ਰਹੇ ਸਮਥਿੰਗ
ਦੇਖੋ ਲੀਡਰਾਂ ਦੀ ਨਾ, ਦੇਖੋ ਇੱਥੇ ਮੈਂ ਥੋੜਾ ਜਿਹਾ ਆਪਣਾ ਪ੍ਰਤੀਕਰਮ ਦੇ ਦਿੰਦਾ।
ਜੀ।
ਪੰਜਾਬੀ ਵੋਟਰ ਕੀ ਸੋਚਦਾ ਤੁਹਾਨੂੰ, ਉਹਦੇ 'ਚ ਨਾ ਧਰਮ ਨੂੰ ਤੁਸੀਂ ਵੱਖ ਕਰ ਦਿਓ ਥੋੜਾ, ਜਾਤ ਸਮੀਕਰਨ ਨੂੰ ਵੀ ਵੱਖਰਾ ਕਰ ਦਿਓ। ਪੰਜਾਬ ਦੇ ਵੋਟਰ ਦੀ ਜਿੰਨੀ ਕੁ ਕੈਫੀਅਤ ਮੇਰੀ ਸਮਝ ਪਈ ਆ, ਸਭ ਤੋਂ ਪਹਿਲਾਂ ਖੜਕਾ ਦੜਕਾ, ਫਿਰ ਉਹਦੀ ਗਰਾਊਂਡ ਤੇ ਕਨੈਕਟੀਵਿਟੀ ਕਿਸ ਤਰ੍ਹਾਂ ਦੀ ਆ, ਸੰਪਰਕ ਕਿਸ ਤਰ੍ਹਾਂ ਦਾ ਹੈ, ਉਹ ਲੋਕਾਂ 'ਚ ਕਿੰਨਾ ਕੁ ਜਾਂਦਾ, ਲੋਕਾਂ ਮਗਰ ਬੋਲਦਾ ਕਿੰਨਾ ਕੁ ਆ।
ਜੀ।
ਜਦ ਤੁਸੀਂ ਇਹ ਸਾਰੀਆਂ ਚੀਜ਼ਾਂ ਵੇਖੋਗੇ ਨਾ, ਇਹਦੇ 'ਚ ਤਾਂ ਜੇ ਆਪਾਂ ਵੇਖੀਏ ਤਾਂ ਉਸ ਇਲਾਕੇ ਦੇ ਵਿੱਚ, ਕਿਉਂਕਿ ਮੀਤ ਹੇਰ ਤਾਂ ਆਪਣੇ ਹਲਕੇ ਤੱਕ ਮਹਿਦੂਦ ਸੀ।
ਜੀ।
ਹੁਣ ਜਿਹੜਾ ਆਪਾਂ ਦੇਖੀਏ sukhpal singh khaira ਜਿਸ ਤਰ੍ਹਾਂ ਇਹ ਕਹਿ ਰਿਹਾ ਕਿ ਉਹਦਾ ਜੇ ਤੁਸੀਂ ਸਾਲ 2 ਸਾਲ 'ਚ ਦੇਖੋਗੇ ਨਾ, ਉਹਦਾ ਕੱਦ ਬੁੱਤ ਜਿਹੜਾ ਹੈ ਨਾ ਉਹ ਇਸ ਕਰਕੇ ਵਧਿਆ ਕਿ ਬਹੁਤ ਸਾਰੇ ਮੁੱਦਿਆਂ ਤੇ ਜਿਹੜੇ ਕਿ ਪੰਜਾਬ ਲੈਵਲ ਦੇ ਸੀਗੇ, ਜਿੱਦਾਂ ਮੈਂ ਜੇ ਯਾਦ ਕਰਾਂ ਤਾਂ ਸ਼ਾਇਦ ਮੱਤੇਵਾੜਾ ਵਾਲਾ ਇੱਕ ਸੀ, ਜਗਰਾਉਂ ਕੋਠੀ ਵਾਲਾ, ਫਿਰ ਇਸ ਤੋਂ ਇਲਾਵਾ ਭਾਨਾ ਸਿੱਧੂ ਦਾ ਜਦੋਂ ਮਸਲਾ ਚੱਲਿਆ, ਹਾਲਾਂਕਿ ਭਾਨਾ ਸਿੱਧੂ ਦੀ ਮੁਖਾਲਫਤ ਵੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੋਈ ਉਸ ਮਾਮਲੇ ਦੇ ਵਿੱਚ।
ਜੀ
ਯਾਨੀ ਇਸ ਤਰ੍ਹਾਂ ਦੇ ਮੁੱਦੇ ਸੀਗੇ ਜਿਹੜੇ ਕਿ ਵੱਖ-ਵੱਖ ਖੇਤਰਾਂ ਨਾਲ ਜੁੜੇ ਸੀ, ਵੱਖ-ਵੱਖ ਹੋਰ ਕਾਰਨਾਂ ਨਾਲ ਜੁੜੇ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਮੇਰੇ ਖਿਆਲ ਦੇ ਨਾਲ ਇੱਕ ਹੋਰ ਧਾਰਮਿਕ ਮੋਰਚਾ ਸੀ, ਉਹਦੇ 'ਚ ਵੀ ਗਿਆ sukhpal khaira. ਸ਼ਾਇਦ ਅੰਮ੍ਰਿਤਸਰ ਵਾਲਾ ਜਿਹੜਾ ਹੁਣ ਚੱਲ ਰਿਹਾ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਉਹਦੇ 'ਚ ਵੀ ਇਹਨਾਂ ਦੀ ਸ਼ਮੂਲੀਅਤ ਰਹੀ ਆ।
ਜੀ, ਮੈਨੂੰ ਲੱਗਦਾ ਵੀ ਜਿਹੜੇ ਵੀ ਮੁੱਦੇ ਸੀ ਮੇਰੇ ਖਿਆਲ ਨਾਲ ਜਿਹੜੇ ਮੀਡੀਆ ਸੋਸ਼ਲ ਮੀਡੀਆ 'ਚ ਆਏ ਉਹ ਗਏ ਆ ਆਲਮੋਸਟ।
ਬਿਲਕੁਲ ਇਹ ਮੈਂ ਤੇ ਇੰਨਾ ਕੁ ਜਾਣਦਾ ਕਿ ਜਿਹੜਾ ਪੰਜਾਬੀ ਵੋਟਰ ਹੈ ਨਾ, ਉਹ ਇਹਨਾਂ ਪੱਖਾਂ ਨੂੰ ਜ਼ਰੂਰ ਦੇਖਦਾ ਹੈ ਕਿ ਬੰਦਾ ਗਰਾਊਂਡ ਤੇ ਲੋਕਾਂ 'ਚ ਕਿਸ ਤਰ੍ਹਾਂ ਮਿਲਦਾ ਹੈ, ਵਿਚਰਦਾ ਹੈ, ਲੋਕਾਂ ਨਾਲ ਕਿਸ ਤਰ੍ਹਾਂ ਖੜਦਾ ਔਰ ਉਹਦੀ ਬੜਕ ਕਿਵੇਂ ਦੀ ਆ, ਬੜਕ ਕਿੰਨੀ ਕੁ ਆ।
ਹਾਂਜੀ ਜੀ ਜੀ ਜੀ
ਤੇ ਸਾਫ਼ ਤੌਰ ਤੇ ਇਹ ਹੈ ਕਿ ਧੱਕੇ ਦੇ ਵਿਰੁੱਧ ਖੜਦੇ ਨੇ ਪੰਜਾਬੀ। ਇਹ ਹੁਣ ਇਹ ਦੇਖਣ, ਹਰੇਕ ਧਿਰ ਨੇ ਦੇਖਣਾ ਹੈ ਕਿ ਸਾਰੇ ਪੋਲੀਟੀਸ਼ੀਅਨ ਦੇਖਣ ਕਿ ਬਈ ਤੁਸੀਂ ਇਹ ਚੀਜ਼ਾਂ ਕਦੋਂ ਠੀਕ ਕਰ ਸਕਦੇ ਹੋ।
ਹਾਂ
ਧੱਕਾ ਤਾਂ ਹੋਇਆ ਨਾ, ਕਿਸੇ ਵੀ ਰਾਜ ਨੂੰ ਲੈ ਲਓ, ਅਕਾਲੀ ਰਾਜ ਨੂੰ ਲੈ ਲਓ, ਕਾਂਗਰਸ ਰਾਜ ਨੂੰ ਲੈ ਲਓ, ਜਾਂ ਕਹਿ ਲਓ ਕਿ ਹੁਣ ਮੌਜੂਦਾ ਜਿਹੜਾ ਚਲੰਤ ਰਾਜ ਹੈ, ਤਾਂ ਧੱਕੇ ਦੇ ਵਿਰੋਧ ਦੇ ਵਿੱਚ ਵੀ ਖੜਦੇ ਵੋਟਰ।
ਜੀ ਜੀ ਜੀ। ਇਧਰਲੇ ਪਾਸੇ ਵਿੱਕੀ ਜੀ ਕਹਿੰਦੇ ਕਿ ਖੈਹਰਾ ਸਾਹਿਬ ਚੰਗੇ ਬੁਲਾਰੇ ਆ ਜੀ, ਤੇ ਇਹਦੇ ਨਾਲ ਸੋਨੂ ਜੀ ਉਹ ਕਹਿੰਦੇ ਜੀ ਹਾਲੇ ਅਨੰਦਪੁਰ ਸਾਹਿਬ ਤੋਂ ਖੜ ਜਾਂਦੇ ਤਾਂ ਫਿਰ ਖੈਰੇ ਨੇ ਜਿੱਤ ਜਾਣਾ ਸੀਗਾ ਜੀ, ਆਪ ਨੂੰ ਫਾਇਦਾ ਦੇਣ ਆਇਆ ਜੀ।
ਨਹੀਂ, ਉਹਨਾਂ ਦੀ ਲੜਾਈ ਫਿਰ ਦੇਖੋ, ਉਹਨਾਂ ਦੀ ਲੜਾਈ ਜਿਹੜੀ ਹੈ ਨਾ, ਆਪ ਨੂੰ ਮੈਂ ਨਹੀਂ ਮੰਨਦਾ ਇਸ ਚੀਜ਼ ਦੇ ਨਾਲ, ਮੈਂ ਡਿਸਐਗਰੀ ਹਾਂ ਮੈਂ ਇਸ ਚੀਜ਼ ਨਾਲ ਕਿ ਮੈਨੂੰ ਨਹੀਂ ਲੱਗਦਾ ਕਿ sukhpal khaira ਰਲ ਕੇ ਖੇਡ ਲਊਗਾ, ਔਰ ਉਹ ਵੀ ਭਗਵੰਤ ਮਾਨ ਵਾਸਤੇ।
ਕਹਿੰਦੇ ਕਿ ਬਾਈ ਮੈਨੂੰ ਵੀ ਨਹੀਂ ਸਮਝ ਆ ਰਹੀ, ਜਾਂ ਕੋਈ ਤੁਸੀਂ ਥੋੜਾ ਦੱਸੋ ਖੋਲ ਕੇ ਵੀ ਗੱਲ ਕਿੱਦਾਂ।
ਤੁਸੀਂ ਸੋਚ ਸਕਦੇ ਹੋ, ਤੁਹਾਨੂੰ ਕੋਈ ਬੰਦਾ ਜੇਲ੍ਹ ਦੇ ਵਿੱਚ ਸੁੱਟ ਦੇਵੇ ਤੇ ਚੁੱਕਿਆ ਵੀ ਤੁਹਾਨੂੰ ਇਸ ਤਰ੍ਹਾਂ ਜਾਵੇ ਤੁਹਾਡੇ ਘਰ ਚ ਆ ਕੇ ਕਿ ਜਿੱਦਾਂ ਤੁਸੀਂ ਇੱਕ ਮਾਮੂਲੀ, ਮਤਲਬ ਕਿ ਮਾਮੂਲੀ ਇਨਸਾਨ ਹੋ, ਨਾ ਕਿ ਨੁਮਾਇੰਦੇ। ਇੰਨਾ ਜ਼ਲੀਲ ਕੀਤਾ ਜਾਵੇ ਕਿ ਤੁਹਾਨੂੰ ਮਤਲਬ ਸਾਫੇ 'ਚ ਹੀ ਖੜਿਆ ਜਾਵੇ, ਤੁਹਾਨੂੰ CCTV ਕੈਮਰਿਆਂ 'ਚ ਬਿਠਾਇਆ ਜਾਵੇ, ਹਰ ਟਾਈਮ ਉਹ CCTV ਕੈਮਰੇ ਚੱਲਦੇ ਰਹਿਣ, ਕੋਈ ਤੁਹਾਡੀ ਪ੍ਰਾਈਵੇਸੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇ। ਇਹ ਆਪ ਹੀ ਕਿਹਾ ਨਾ ਇਹਨਾਂ ਨੇ ਆ।
ਖੈਹਰਾ ਸਾਹਿਬ ਨੇ ਕਿਹਾ। ਹਾਂ
ਜੇ ਬੰਦਾ ਇੰਨਾ ਕੁਝ ਝੱਲ ਕੇ ਉਹ ਫੇਰ ਵੀ ਰਲ ਗਿਆ ਨਾ, ਸਮਝ ਲਓ ਮੇਰੀ ਨਜ਼ਰ ਦੇ ਵਿੱਚ ਉਹ ਫਿਰ ਮਰਦ ਨਹੀਂ ਹੈਗਾ। ਸਿਆਸਤਦਾਨ ਤੇ ਛੱਡੋ, ਉਹ ਪੰਜਾਬੀ ਹੈ ਨਹੀਂ, ਫਿਰ ਉਹਦੇ 'ਚ ਗੈਰਤ ਮਰ ਗਈ ਆ। ਜੇ ਇੰਨਾ ਕੁਝ ਬਰਦਾਸ਼ਤ ਕਰਕੇ ਕੋਈ ਰਲ ਕੇ ਖੇਡੇਗਾ ਨਾ, ਸਮਝ ਲਓ ਉਹ ਰਲ ਕੇ ਨਹੀਂ ਖੇਡ ਰਿਹਾ, ਉਹ ਗਲ ਕੇ ਖੇਡ ਰਿਹਾ, ਉਹਦਾ ਕੈਰੀਅਰ ਖਤਮ ਹੋ ਜਾਏਗਾ ਅੱਗੇ ਜਾ ਕੇ। ਪਬਲਿਕ ਹੈ, ਸਭ ਕੁਝ ਜਾਣਦੀ ਆ।
ਜੀ
ਹਜੇ ਮਹੀਨਾ ਪਿਆ ਹੀ ਆ ਨਾ ਇਲੈਕਸ਼ਨ 'ਚ, ਮਹੀਨੇ ਤੋਂ ਵੀ ਵੱਧ ਪਿਆ, ਤਾਂ ਸਭ ਕੁਝ ਪਤਾ ਲੱਗ ਜਾਂਦਾ ਹੁੰਦਾ ਲੋਕਾਂ ਨੂੰ।
ਜੀ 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 ਜੀ, ਗੱਲ ਬਿਲਕੁਲ ਠੀਕ ਹੈ। ਰਣਜੀਤ ਜੀ ਵੀ ਕਹਿੰਦੇ ਪਿਆ ਜੀ ਹਾਂ, ਅੰਮ੍ਰਿਤਪਾਲ ਦੇ ਮਾਮਲੇ ਦੇ ਵਿੱਚ ਮੋਰਚੇ ਦੇ ਵਿੱਚ ਵੀ ਆਏ ਸੀਗੇ ਖੈਹਰਾ ਸਾਹਿਬ, ਤੇ ਮਾਈਨਿੰਗ ਤੇ ਵੀ ਬੋਲੇ, ਇੱਕ ਵੀਰ ਦਾ ਕਮੈਂਟ ਆਇਆ ਸੀ ਉੱਪਰ, ਸਾਰੇ ਮੁੱਦਿਆਂ ਤੇ ਬੋਲਦੇ ਆ।
ਉਹੀ ਹੈ ਨਾ ਕਿ ਉਹ ਮਾਈਨਿੰਗ ਤਾਂ ਆਬਵੀਅਸ ਹੈ ਕਿ ਇਸ ਤਰ੍ਹਾਂ ਦੇ ਮੁੱਦਿਆਂ ਤੇ ਤਾਂ ਬੋਲਦੇ ਆ, ਮਤਲਬ ਕਿ ਜਿਹੜੇ ਲੋਕਾਂ ਨਾਲ ਵੱਖ-ਵੱਖ ਖੇਤਰਾਂ 'ਚ, ਵੱਖ-ਵੱਖ ਇਲਾਕਿਆਂ 'ਚ ਜੁੜ ਜਾਂਦੇ ਆ ਜਾ ਕੇ, ਚਾਹੇ ਕਿਸੇ ਇੱਕ ਨਾਲ ਹੈ ਜਾਂ ਕਿਸੇ ਗਰੁੱਪ ਜਾਂ ਸੰਸਥਾ ਨਾਲ ਆ ਜਾਂ ਵਾਤਾਵਰਨ ਨਾਲ ਆ, ਤਾਂ ਉਹ ਚੀਜ਼ਾਂ ਜਿਹੜੀਆਂ ਨਾ, ਉਹ ਮੈਂ ਕਹਿ ਰਿਹਾ ਕਿ ਜਿਹੜਾ ਪੰਜਾਬੀ ਵੋਟਰ ਆ ਨਾ, ਉਹ ਇਸ ਤਰ੍ਹਾਂ ਦੀਆਂ ਖਾਸੀਅਤਾਂ ਨੂੰ ਦੇਖਦਾ ਹੈ, ਜਿੰਨਾ ਕੁ ਮੈਂ ਸਮਝਦਾ। ਖੜਕਾ ਦੜਕਾ ਵੀ ਉਹਨੇ ਦੇਖਣਾ, ਦਲੇਰ ਕਿੰਨਾ ਕੁ ਆ, ਕੋਈ ਬੋਲਣ ਦੀ ਉਹਦੀ ਕਿਸ ਤਰ੍ਹਾਂ ਦੀ ਸ਼ੈਲੀ ਆ। ਮੈਂ ਅੱਗੇ ਕਿਹਾ ਕਿ ਇੱਥੇ ਅੱਗੇ ਤੁਹਾਨੂੰ ਸ਼ਾਇਦ ਗੱਲ ਸੁਣਾਈ ਆ ਕਿ ਇੱਥੇ ਲੋਕ ਜਿਹੜੇ ਆ ਨਾ, ਕੋਈ ਥਾਣੇਦਾਰ ਭਲਾ ਮਾਨਸ ਲੱਗ ਜਾਵੇ ਤੇ ਉਹਨੂੰ ਥਾਣੇਦਾਰ ਸਮਝਦੇ ਹੀ ਨਹੀਂ,
ਨਹੀਂ ਸਮਝਦੇ, ਮਤਲਬ ਉਹਨਾਂ ਨੂੰ ਉੱਦਾਂ ਦਾ ਬੰਦਾ ਹੀ ਚਾਹੀਦਾ ਜੋ ਖੜਕੇ ਦੜਕੇ ਵਾਲਾ, ਜਿਹੜਾ
ਖੜਕੇ ਦੜਕੇ ਵਾਲਾ ਬਸ, ਜਿੱਦਾਂ ਦਾ ਉਹ ਆਪਣੇ ਅੰਦਰ ਆਪ ਰੱਖਦੇ ਆ ਸੁਭਾਅ।
ਜੇਬ ਵੀ ਥੋੜੀ ਕਰਾਰੀ ਹੋਵੇ ਤਾਂ ਉਹ ਵੀ ਭਾਲਦੇ ਆ ਕਿ ਬਾਈ ਉੱਦਾਂ ਦਾ ਹੀ ਬੰਦਾ ਹੋਣਾ ਚਾਹੀਦਾ।
ਸਹੀ ਹੈ, ਸਹੀ ਹੈ।
ਜੀ ਜੀ ਜੀ। ਤਾਂ ਇਹਨੂੰ ਲੈ ਕੇ ਮਿੰਟੂ ਜੀ ਉੱਪਰਲੇ ਪਾਸੇ ਇੱਕ ਵੀਰ ਦਾ ਕਮੈਂਟ ਸੀਗਾ ਮਾਲਵਾ ਬੈਲਟ, ਉਹ ਉਹਨਾਂ ਸ਼ਹਿਰ ਮਾਲਵਾ ਬੈਲਟ ਦੀ ਸੀ, ਉਹ ਕਹਿੰਦੇ ਜੀ ਕਿ ਖੈਹਰਾ ਸਾਹਿਬ ਦੇ ਨਾਲ ਜਿਹੜੇ ਨਾਰਾਜ਼ ਵਲੰਟੀਅਰ ਆ ਨਾ ਉਹ ਜ਼ਰੂਰ ਜਾਣਗੇ, ਪਰ ਕਿਉਂਕਿ ਮੈਨੂੰ ਵੀ ਲੱਗਦੀ ਹੈ ਇਹ ਚੀਜ਼, ਉਹਦਾ ਕਾਰਨ ਇਹ ਵੀ ਇੱਕ ਮਿੰਟੂ ਜੀ, ਕਿਉਂਕਿ ਪਿਛਲੀ ਵਾਰੀ ਇਲੈਕਸ਼ਨ ਵੀ ਇੱਥੋਂ ਲੜੇ ਨਹੀਂ, ਮਾਫ ਕਰਨਾ, ਆਮ ਆਦਮੀ ਪਾਰਟੀ ਦੇ ਵਿੱਚ ਵੀ ਰਹੇ ਆ ਤੇ ਇਨ ਟੱਚ ਵੀ ਹੈ ਬੰਦਿਆਂ ਦੇ ਨਾਲ, ਹੋ ਸਕਦਾ ਉਹ ਬੰਦੇ ਵੀ ਚਲੇ ਜਾਣ ਜਿਹੜੇ ਕਿਤੇ ਨਾ ਕਿਤੇ, ਚਾਹੇ ਉਹ ਅੰਦਰ ਖਾਤੇ ਜਾਣ, ਚਾਹੇ ਕਹਿ ਲਓ ਕਿ ਖੈਹਰਾ ਸਾਹਿਬ ਦੇ ਨਾਲ ਖੁੱਲ੍ਹ ਕੇ ਜਾਣ।
sukhpal khaira ਦੀ ਜਿਹੜੀ ਕੋਰ ਟੀਮ ਹੈ ਜਾਂ ਕਹਿ ਲਓ ਕਿ ਜਿਹੜੇ ਬਹੁਤ ਕਲੋਜ਼ ਹੈ, ਉਹਦੇ ਵਿੱਚ ਵੀ ਜੇ ਤੁਸੀਂ ਵੇਖੋਗੇ ਤਾਂ ਆਮ ਆਦਮੀ ਪਾਰਟੀ ਦੇ ਹੀ ਕੁਝ ਵਲੰਟੀਅਰ ਤੁਹਾਨੂੰ ਨਜ਼ਰ ਆਉਣਗੇ।
ਜੀ ਜੀ,
ਹੋਰ ਦੱਸੋ,
ਹਾਂ ਬਿਲਕੁਲ, ਜਿਹੜੇ ਅੱਜ ਵੀ ਟਿਕੇ ਹੋਏ ਆ ਉਹਨਾਂ।
ਚਾਹੇ ਉਹ ਬਾਹਰਲੇ ਮੁਲਕ ਵੀ ਚਲੇ ਗਏ ਆ,
ਜੀ
ਤੇ ਮੈਂ ਉਹਨਾਂ ਨੂੰ ਜਾਣਦਾ ਵਾਂ, ਪਰਸਨਲੀ ਜਾਣਦਾ, ਸਾਡੇ ਰਿਸ਼ਤੇ ਨਾਤੇ ਆ ਇੱਕ ਤਰ੍ਹਾਂ ਨਾਲ ਕਹਿ ਲਓ ਵੀ ਇਸ ਤਰ੍ਹਾਂ ਦੇ ਬੰਦਿਆਂ ਨੂੰ ਮੈਂ ਜਾਣਦਾ, ਜਦੋਂ ਉਹ ਆਮ ਆਦਮੀ ਪਾਰਟੀ 'ਚ ਸੀ ਤਦ ਤੋਂ ਜਾਣਦਾ, ਉਦੋਂ ਤੋਂ ਪਹਿਲਾਂ ਦਾ ਜਾਣਦਾ ਵਾਂ। ਤਾਂ ਇਸ ਤਰ੍ਹਾਂ ਹੈ, ਹੋ ਜਾਂਦਾ ਕਿ ਜਿਹੜੇ ਬੰਦੇ ਨੇ ਪਹਿਲਾਂ ਪਾਰਟੀ 'ਚ ਸਮਾਂ ਗੁਜ਼ਾਰਿਆ ਹੋਵੇ, ਉਸ ਤੋਂ ਬਾਅਦ ਉਹ ਪੁਰਾਣੇ ਜਿਹੜੇ ਹੁੰਦੇ ਆ ਤਾਲੁਕਾਤ ਕੰਮ ਦਿੰਦੇ ਆ। ਔਰ ਸੰਗਰੂਰ ਦਾ ਵੋਟਰ ਇਹੋ ਆ ਨਾ ਕਿ ਕਈ ਵਾਰ ਇਉਂ ਲੱਗਦਾ ਕਿ ਸੰਗਰੂਰ ਤੇ ਰੱਖਿਆ ਹੀ ਸਬਕ ਸਿਖਾਉਣ ਨੂੰ ਆ, ਵੀ ਉਹ ਇਦਾਂ ਕਰਦਾ ਕਿ ਉਹ ਜਿਵੇਂ ਆਪਾਂ ਨਾ ਕਹਾਵਤ ਪੜ੍ਹਦੇ ਹੁੰਦੇ ਸੀ ਕਿ ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰਦਾ ਲੁੰਡਾ।
ਜੀ,
ਇਹ ਸੰਗਰੂਰ ਨਹੀਂ, ਇਹ ਕੁੰਡਾ ਹੈ। ਇਹ ਜਦੋਂ ਵੀ ਕੋਈ ਹਾਥੀ ਭੂਤਰਨ ਲੱਗਦਾ ਨਾ, ਉਹ ਉਹਨੂੰ ਲੁੰਡਾ ਹੋਣ ਲੱਗਦਾ ਤੇ ਉਹਨੂੰ ਕਾਬੂ ਕਰ ਲੈਂਦਾ, ਦੱਸਦਾ ਕਿ ਨਹੀਂ ਨਹੀਂ, ਇੱਧਰ ਉੱਧਰ ਜਾਣ ਦੀ ਜ਼ਰੂਰਤ ਨਹੀਂ, ਸਹੀ ਸਿਹਤ 'ਚ ਜਾ। ਤਾਂ ਸੰਗਰੂਰ ਦਾ ਵੋਟਰ ਤੇ ਵੈਸੇ ਹੀ ਕਹਿ ਲਓ ਕਿ ਇਸ ਤਰ੍ਹਾਂ ਦਾ ਹੈ,
ਨਹੀਂ ਮੈਂ ਵੀ ਇੱਕ ਮੇਰੇ ਮਿੱਤਰ ਸੀ ਪੱਤਰਕਾਰ, ਉਹ ਕਹਿੰਦੇ ਕਿ ਬਈ ਐਗਜ਼ਾਮਪਲਾਂ ਸੈੱਟ ਕਰਨ ਵਾਲੇ ਹਾਂ ਅਸੀਂ ਤਾਂ, ਕਹਿੰਦੇ ਕਿ ਬਾਈ ਮੈਂ ਕਿਵੇਂ ਇਸ ਵਾਰ, ਕਹਿੰਦੇ ਇਸ ਵਾਰ ਵੀ ਕਹਿੰਦੇ ਦੇਖੀ ਜਾਇਓ, ਕਹਿੰਦੇ ਮਾਹੌਲ।
ਐਗਜ਼ਾਮਪਲ ਹੀ ਸੈੱਟ ਹੋਊਗੀ, ਇਹੀ ਕਹਿਣਾ ਚਾਹੁੰਦੇ ਆ।
ਜੀ ਜੀ, ਪਿਆਰਾ ਸਿੰਘ ਜੀ ਕਹਿੰਦੇ ਪਏ ਆ ਜੀ ਅਸੀਂ ਸੰਗਰੂਰ ਜ਼ਿਲ੍ਹੇ ਤੋਂ ਹੀ ਹਾਂ ਮਿੰਟੂ ਜੀ, ਹਲਕੇ ਤੋਂ। ਕਹਿੰਦੇ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਖੈਹਰਾ ਸਾਹਿਬ ਆਪਣਾ ਜਿੱਤਣਗੇ ਜੀ, ਕਿਉਂਕਿ ਵਿਰੋਧੀਆਂ ਦੇ ਪਾਰਟੀਆਂ ਦੇ ਜਿੰਨੇ ਵਰਕਰ ਆ ਉਹ ਖੈਹਰਾ ਸਾਹਿਬ ਨੂੰ ਵੋਟ ਪਾਉਣਗੇ, ਪਰ ਇਹ ਦੇਖਣ ਵਾਲਾ ਹੋਊ ਕਿ ਮਾਰਜਨ ਕਿੰਨਾ ਜੀ। ਚਲੋ ਕੋਈ ਨਹੀਂ, ਉਹ ਪਤਾ ਲੱਗੂ ਹੌਲੀ ਹੌਲੀ ਸਾਫ਼ ਹੋਣਗਾ।
ਚਲੋ ਉਹ ਤਾਂ ਤੁਹਾਡਾ, ਹਾਂ, ਇਸੇ ਤਰ੍ਹਾਂ ਗਰਾਊਂਡ ਤੋਂ ਪਤਾ ਲੱਗਦਾ ਜਿਹੜੀ ਰਾਏ ਆ, ਕਿਉਂਕਿ ਹੁਣ ਅਸੀਂ ਤੇ ਇੱਥੇ ਬੈਠੇ ਆ, ਵੈਸੇ ਜਦੋਂ ਕਿਤੇ ਲੰਘਾਂ ਟੱਪਾਂਗੇ ਤੇ ਪਤਾ ਲੱਗ ਜਾਂਦਾ ਹੁੰਦਾ, ਕਿ ਕਿਹਦੇ ਰੁੱਖ 'ਚ ਹਵਾ ਬਣ ਰਹੀ ਹੈ।
ਹਾਂ ਜੀ ਜੀ, ਪਾਲਾ ਬੁੱਟਰ ਜੀ ਕਹਿੰਦੇ ਸੰਗਰੂਰ ਤਾਂ ਰੱਖਿਆ ਪਟਾਕੇ ਪਾਉਣ ਨੂੰ ਜੀ। ਚਲੋ ਦੇਖਦੇ ਹਾਂ ਕਿਹਦੇ ਕਿਹਦੇ ਪਟਾਕੇ ਪੈਂਦੇ ਆ ਤੇ ਕਿਹਦੇ ਹੱਕ 'ਚ ਪਟਾਕੇ ਪੈਂਦੇ ਹੈਗੇ।
ਹਾਂ, ਪਟਾਕੇ ਤਾਂ ਦੋਵੇਂ ਪਾਸੇ ਪੈਂਦੇ ਆ, ਕੋਈ ਪਟਾਕੇ ਚਲਾਉਂਦਾ ਹੈ, ਕਿਸੇ ਦੇ ਪਟਾਕੇ ਊਂ ਪੈ ਜਾਂਦੇ ਆ।
ਜੀ ਜੀ।